ਦੇ ਵਿੱਚ ਜ਼ਮੀਨ ਦੀ ਕਿਸਮ ਪੇਂਡੂ ਆ, ਉਹ ਹਰਕਿਸ਼ਨਪੁਰਾ ਪੇਂਡੂ ਆ। ਬਟ ਹੁਣ ਜਿਹੜੀ 3D notification ਆਈ ਹੈ ਨਾ, ਉਹਦੇ ਵਿੱਚ ਉਹਨਾਂ ਨੇ ਸਾਡੀ ਜ਼ਮੀਨ ਨੂੰ ਅਰਬਨ ਕਹਿਤਾ। ਜਦੋਂ ਮਾਰਕੀਟ ਰੇਟ ਡਿਸਾਈਡ ਹੋ ਗਿਆ, ਉਸ ਤੋਂ ਬਾਅਦ ਲੱਗਣਾ ਉਹਦੇ ਤੇ ਮਲਟੀਪਲਾਇਰ। ਜੇ ਉਹ ਰੂਰਲ ਚ ਆਊਗੀ ਤਾਂ ਮਲਟੀਪਲਾਇਰ 1.5, 1.75 ਜਾਂ 2 ਲੱਗੂਗਾ। ਬਟ ਇੱਥੇ ਰਿਕਾਰਡ, ਰੈਵਨਿਊ ਰਿਕਾਰਡ, ਆਪਾਂ ਨੂੰ ਨਹੀਂ ਪਤਾ ਵੀ ਇਹ ਮਿਸਟੇਕ ਹੈ ਜਾਂ ਜਾਣਬੁੱਝ ਕੇ ਕਰਿਆ ਗਿਆ। ਇੱਕ ਰੂਰਲ ਜ਼ਮੀਨ ਨੂੰ ਅਰਬਨ ਕਰਤਾ। ਮੰਨ ਲਓ ਵੀ ਆਪਣਾ ਰੇਟ ਆਪਾਂ ਨੇ ਡਿਸਾਈਡ ਕਰਾਤਾ ਵੀ 20 ਲੱਖ ਹੈ, ਜੇ ਉਹ 'ਤੇ ਇੱਕ ਮਲਟੀਪਲਾਇਰ ਲੱਗ ਗਿਆ, 20 ਗੁਣਾ 1 20 ਰਹਿ ਗਿਆ। ਸਾਡੀ ਜ਼ਮੀਨ ਹੈ ਰੂਰਲ, ਉਹ 'ਤੇ ਦੋ ਮਲਟੀਪਲਾਇਰ ਲੱਗੂਗਾ ਤਾਂ 20 ਗੁਣਾ 2 40 ਲੱਖ ਹੋ ਗਿਆ। ਉਦੋਂ ਬਾਅਦ ਉਹ 'ਤੇ 100% ਸੋਲੇਸ਼ੀਅਮ ਹੈ, 40 ਪਲੱਸ 40 80 ਲੱਖ। ਉਦੋਂ ਬਾਅਦ ਉਹਦੇ ਤੇ ਸਾਡਾ ਉਜਾੜਾ ਭੱਤਾ ਹੈ, ਸਾਡੇ ਟਿਊਬਵੈੱਲ ਨੇ, ਸਾਡੀ ਜੋ ਵੀ ਕੋਈ ਹੋਊਗੀ 10-20 ਲੱਖ ਜੋ ਬਣੂਗਾ ਤਾਂ ਅਸੀਂ 1 ਕਰੋੜ ਤੇ ਪਹੁੰਚ ਸਕਦੇ ਹਾਂ ਜੇ ਟੈਕਨੀਕਲੀ ਚੱਲਾਂਗੇ ਆਪਾਂ। ਜੋ ਹੁਣ ਰੂਰਲ ਨੂੰ ਅਰਬਨ ਚ ਕਨਵਰਟ ਕਰਨਾ ਹੈ, ਰੈਵਨਿਊ ਡਿਪਾਰਟਮੈਂਟ ਹੈਗਾ ਪੰਜਾਬ ਗਵਰਨਮੈਂਟ ਦੇ ਅੰਡਰ, SDM, ਤਹਿਸੀਲਦਾਰ, ਪਟਵਾਰੀ, ਉਹਨਾਂ ਨੇ ਰਿਪੋਰਟ ਕਰਨਾ ਹੈ। ਮਿਊਨਿਸਪਲ ਲਿਮਿਟ ਹੁੰਦੀ ਹੈ, ਉਹ ਸ਼ਹਿਰ ਚ ਆ ਜੂਗੀ, ਜੋ ਪਿੰਡ ਹੈ ਉਹ ਤਾਂ ਪਿੰਡ ਹੀ ਹੈ ਜੀ। ਸਾਡੇ ਮੇਰੇ ਕੋਲ ਇਹ ਵੀ 3D notification.
Rural ਤੇ ਅਰਬਨ ਦਾ ਕੀ ਕਹਿਣਾ ਚਾਹੁੰਦਾ ਮਤਲਬ?
ਮਤਲਬ ਜਿਹੜੀ ਸਾਡੀ ਜ਼ਮੀਨ ਹੈ ਜੀ, ਉਹਨੂੰ
ਨਾ ਨਾ, ਪਰ ਤੈਨੂੰ ਜੇ ਕਿਸੇ ਨੇ
ਇਹ ਅਰਬਨ ਕਿਵੇਂ ਲਿਖਤੀ, ਸਮਝ ਨਹੀਂ।
ਅਰਬਨ ਲਿਖੀ ਹੈ ਜੀ।
ਆਈ ਹੋਈ ਹੈ ਜੀ।
ਅਵਾਰਡ 'ਚ ਲਿਖਿਆ 3D। ਜੇ ਰੂਰਲ ਤੋਂ ਕਿਸੇ ਨੇ ਅਰਬਨ ਲਿਖਤੀ ਤਾਂ ਉਹ ਮਤਲਬ ਤੇਰੇ ਹਿਸਾਬ ਨਾਲ ਜਾਣ ਕੇ ਲਿਖੇ ਤਾਂ ਕਿ ਉਹਨੂੰ ਜ਼ਿਆਦਾ ਪੈਸੇ ਮਿਲਣ?
ਨਹੀਂ ਨਹੀਂ, ਘੱਟ ਮਿਲਣਗੇ, ਕਿਉਂਕਿ ਰੂਰਲ ਤੇ ਮਲਟੀਪਲਾਇਰ ਲੱਗਣਾ 2। ਸਾਡਾ ਕਲੈਕਟਰ ਰੇਟ ਹੈਗਾ ਜੀ 6।
ਨਹੀਂ, ਰੂਰਲ, ਇੱਕ ਸੈਕਿੰਡ, ਤੁਹਾਡੀ ਗੱਲ ਵਿਚਾਲੇ ਹੈ, ਜਿਹੜਾ ਅਰਬਨ ਹੈ ਉਹਦਾ ਰੇਟ ਵੀ ਤਾਂ ਵੱਧ ਹੋਊ।
ਉਹੀ ਤਾਂ ਪ੍ਰੋਬਲਮ ਆ ਗਈ। ਸਾਡਾ ਰੇਟ ਤਾਂ ਕਰਤਾ 6,75,000 ਰੂਰਲ ਦੇ ਮੁਤਾਬਕ। ਰੇਟ ਕਲੈਕਟਰ ਰੇਟ ਹੋ ਗਿਆ ਰੂਰਲ ਦਾ। ਮਲਟੀਪਲਾਇਰ ਨੂੰ ਖਤਮ ਕਰਨ ਵਾਸਤੇ ਰੂਰਲ ਨੂੰ ਚੱਕ ਕੇ ਕਰਤਾ ਅਰਬਨ। ਨਾਲੇ ਤਾਂ ਅਸੀਂ ਰੇਟ ਦੇ ਵਿੱਚ ਪਿੱਛੇ ਰਹਿ ਗਏ, ਨਾਲੇ ਸਾਡਾ ਮਲਟੀਪਲਾਇਰ ਖਤਮ ਹੋ ਗਿਆ।
ਇਹ ਸਾਰੇ ਪਿੰਡਾਂ 'ਚ ਇਹੀ ਹੋਇਆ ਜੀ, ਸਾਰਿਆਂ 'ਚ ਹੀ ਅਰਬਨ ਲਿਖ ਰੱਖਿਆ, ਸਾਡਾ ਪਿੰਡ ਵੀ ਲਿਖ ਰੱਖਿਆ।
ਨਾ ਨਾ ਨਾ, ਬਟ ਲੇਕਿਨ ਜੇ ਰੂਰਲ ਤੇ ਅਰਬਨ ਤੇ ਕਮਰਸ਼ੀਅਲ, ਜਿੰਨੀ ਕਿ ਮੇਰੀ ਸਮਝ ਹੈ, ਉਹਦੇ 'ਚ ਇਹ ਹੁੰਦਾ ਕਿ ਜੇ ਤੁਹਾਨੂੰ ਰੂਰਲ ਹੋਵੇ ਤਾਂ ਤੁਹਾਨੂੰ ਘੱਟ ਪੈਸੇ ਮਿਲਣਗੇ, ਜੇ ਅਰਬਨ ਹੋਊਗਾ ਤਾਂ ਥੋੜਾ ਜ਼ਿਆਦਾ ਮਿਲਣਗੇ, ਜੇ ਕਮਰਸ਼ੀਅਲ ਹੋਊਗਾ ਤਾਂ ਉਦੋਂ ਜ਼ਿਆਦਾ ਮਿਲਣਗੇ।
ਨਹੀਂ ਨਹੀਂ।
ਕਲੈਕਟਰ ਰੇਟ ਹੀ ਲੈ ਲੈਣਾ ਸਰ, ਫੈਕਟਰ ਦੂਜਾ ਲਾਤਾ ਜੀ ਉਹਦੇ ਤੇ।
ਉਧਰ ਕਲੈਕਟਰ ਰੇਟ ਲੈ ਲਿਆ ਭਾਈ।
ਅਸੀਂ ਕਹਿੰਦੇ ਜੀ ਸਾਨੂੰ ਅਰਬਨ ਕਰ ਦਿਓ, ਕਲੈਕਟਰ ਰੇਟ 16 ਲੱਖ ਕਰ ਦਿਓ।
ਏਦਾਂ ਹੀ ਹੈ। ਗਰੇਵਾਲ ਸਾਹਿਬ, ਇਹ ਠੀਕ ਕਹਿ ਰਹੇ ਇਹ ਠੀਕ ਕਹਿ ਰਹੇ ਨੇ।
ਇਹ ਤਾਂ ਠੀਕ ਰਹੇ ਨੇ।
ਹਾਂ, ਇਦਾਂ ਹੀ ਹੈ।
ਆਪਾਂ ਕੋਈ ਵੀ ਗੱਲ ਕਰਾਂਗੇ ਜਿਹੜੀ ਟੈਕਨੀਕਲ
ਮਲਟੀਪਲੀਕੇਸ਼ਨ ਲੱਗਣਾ ਜੀ ਉਹ।
ਇਹ ਤੁਹਾਡੇ ਨਾਲ ਚੈਂਬਰ 'ਚ ਬਹਿ ਕੇ ਗੱਲ ਕਰ ਲਾਂਗੇ ਜੀ।
ਤੁਸੀਂ 10 12 ਬੰਦੇ ਨਾ ਅੱਡੋ ਅੱਡ ਪਿੰਡ, ਜਿਹੜੇ ਪਿੰਡਾਂ ਵਾਲਿਆਂ ਨੂੰ ਕਰ ਲਓ, ਆਪਾਂ ਸਾਰੇ ਡਾਕੂਮੈਂਟ ਮੈਂ ਕਹਿਤਾ ਕਿਸੇ ਨੂੰ ਮੰਗਾ ਲੈਂਦੇ ਹਾਂ।
ਹਾਂ, ਚੈਂਬਰ 'ਚ ਬਹਿ ਕੇ ਗੱਲ ਕਰ ਲਾਂਗੇ। ਹਾਂਜੀ।
ਤੀਸਰਾ ਪੁਆਇੰਟ ਇਹੀ ਹੈ ਜੀ, ਜਿਹੜੀ ਵੀ ਜਦੋਂ ਵੀ ਇੱਕ ਮਤਲਬ ਇਹਨਾਂ ਦੀ ਗੱਲ ਸਹੀ ਹੈ, ਇੱਕ ਆਰਬੀਟ੍ਰੇਟਰ ਬਣਦਾ ਹੈ। ਸਾਨੂੰ ਇਹ ਪਤਾ ਲੱਗਣਾ ਚਾਹੀਦਾ ਆਰਬੀਟ੍ਰੇਟਰ ਤੇ ਇੱਕ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਵੀ ਜਿਹੜੇ ਵੀ ਪਿੰਡ ਦੀ ਜ਼ਮੀਨ ਅਕਵਾਇਰ ਹੋ ਰਹੀ ਹੈ, ਜਦੋਂ ਉਹ ਆਰਬੀਟ੍ਰੇਟਰ ਕੋਲੇ ਜੋ ਵੀ ਕਮੇਟੀ ਬਣੂਗੀ, ਉਹਦੇ ਵਿੱਚ ਉਸ ਪਿੰਡ ਦਾ ਜ਼ਮੀਨ ਵਾਲਾ ਨੁਮਾਇੰਦਾ ਹੋਣਾ ਚਾਹੀਦਾ। ਕਈ ਵਾਰੀ ਪ੍ਰੋਬਲਮ ਕੀ ਹੈ, ਪੰਚਾਇਤ ਮੈਂਬਰ ਜਾਂ ਸਰਪੰਚ ਦੀ ਜ਼ਮੀਨ ਨਹੀਂ ਆਉਂਦੀ ਹੁੰਦੀ ਤੇ ਉਹਨੂੰ ਸਾਡੀਆਂ ਦੁੱਖ ਤਕਲੀਫਾਂ ਦਾ ਨਹੀਂ ਪਤਾ ਜਾਂ ਪਿੰਡ 'ਚ ਬਹੁਤ ਕੁਝ ਹੁੰਦਾ।
ਉਹ ਆਪਾਂ ਬੇਟਾ ਉਸ ਤੋਂ ਆਪਣੀ ਕਿਹੜਾ ਹੁਣ ਸਰਕਾਰ ਨਹੀਂ ਹੈ।
ਹਾਂਜੀ।
ਚਲੋ ਅਸੀਂ ਤਾਂ ਆਪਦੇ ਜੋ ਦੁੱਖ ਤਕਲੀਫ ਆ, ਅਸੀਂ ਤਾਂ ਉਹ ਦੱਸ ਰਹੇ ਹਾਂ ਜੀ।
ਹਾਂ, ਇਸੇ ਲਈ ਅਸੀਂ
ਉਹ ਤਾਂ ਵੈਸੇ ਤਾਂ ਤੁਸੀਂ ਪਿੰਡ ਵਾਲਿਆਂ ਨੇ ਬਣਾਉਣਾ, ਬਟ ਨੇਚਰ ਤੁਹਾਡੀ ਗੱਲ ਠੀਕ ਹੈ ਕਿ ਬਣਾਓ ਉਹਨਾਂ ਬੰਦਿਆਂ ਤੋਂ ਜਿਹੜਾ ਬੰਦਾ ਅਫੈਕਟਡ ਹੈ।
ਜਿਹੜਾ ਬੰਦਾ
ਪੂਰੀ ਸਮਝ ਹੈ।
ਇੱਕ ਮਿੰਟ।
ਜਿਹੜਾ ਦਿੱਲੀ ਕੱਟੜਾ ਹਾਈਵੇ ਦੇ ਉੱਪਰ ਲੈਂਡ ਐਕਵਾਇਰ ਹੋ ਰਹੀ ਹੈ, ਇਹਦੇ 'ਚ ਜਿਹੜਾ ਫੈਕਟਰ ਲੱਗਦਾ ਹੁੰਦਾ ਉਹ ਲੱਗਦਾ ਬੇਸਿਕਲੀ ਆਪਣਾ ਜਿਹੜਾ ਕਲੈਕਟਰ ਰੇਟ ਹੈ ਉਹਦੇ ਉੱਪਰ।
ਠੀਕ ਹੈ, ਤਾਂ ਹੁਣ ਕਲੈਕਟਰ ਰੇਟ ਪਿੱਛੇ ਜੇ ਸਰਕਾਰ ਨੇ ਘਟਾਤੇ ਸੀਗੇ, ਤੇ ਉਹਦੇ ਕਰਕੇ ਲੋਕਾਂ ਨੂੰ ਇਹ ਲੱਗਦਾ ਕਿ ਜੋ ਪੈਸੇ ਪਹਿਲਾਂ ਮਿਲੇ ਸੀ ਵਧੀਆ, ਉਹ ਹੁਣ ਇਸ ਵਾਰ ਮਿਲਨੇ ਨਹੀਂ। ਅੱਛਾ, ਹੁਣ ਇਹਦੇ ਵਾਸਤੇ ਜਿਹੜੀ ਲੈਂਡ ਐਕੁਜੀਸ਼ਨ ਕਮੇਟੀ ਦੀ ਪ੍ਰਾਈਸ ਫਿਕਸੇਸ਼ਨ ਕਮੇਟੀ ਹੁੰਦੀ ਹੈ, ਉਹਦੇ ਕੋਲੇ ਮਤਲਬ ਮੇਰੇ ਸੰਗਰੂਰ ਵਾਲੇ ਬੰਦੇ ਕਹਿੰਦੇ ਸੀ ਕਿ ਜੀ ਪਿਛਲੀ ਵਾਰੀ ਜਦੋਂ ਬਰਨਾਲੇ 'ਚ ਲੈਂਡ ਐਕੁਜੀਸ਼ਨ ਦਾ ਰੇਟ ਦਿੱਤਾ ਗਿਆ, ਉਦੋਂ ਜਿਹੜਾ 7000 ਰੁਪਏ, ਅਗਰ ਸਪੋਜ਼ 7 ਲੱਖ ਰੁਪਏ ਏਕੜ ਦਾ ਰੇਟ ਸੀਗਾ ਸਰਕਾਰੀ ਤੇ ਮਾਰਕੀਟ ਰੇਟ 18 ਲੱਖ ਸੀਗਾ, ਤੇ ਉਹ ਜਾਂ ਕਿਸੇ ਜਗ੍ਹਾ ਦੇ ਉੱਪਰ ਸੇਲ ਵੈਲਿਊ ਉਹਦੀ ਰਜਿਸਟਰੀ ਕਿਸੇ ਨੇ ਚਾਹੇ 12 ਦੀ ਕਰਾ ਰੱਖੀ ਸੀ, ਪਰ ਉਹ ਜਿਹੜੀ ਪ੍ਰਾਈਸ ਫਿਕਸੇਸ਼ਨ ਕਮੇਟੀ ਸੀ ਉਹਨੇ 18 ਲੱਖ ਰੁਪਇਆ ਫਿਕਸ ਕਰਤਾ ਸੀ। ਨਵੇਂ ਐਕਟ ਦੇ ਵਿੱਚ ਇਹ ਚੀਜ਼ ਖਤਮ ਕਰਤੀ। ਜੋ ਕਲੈਕਟਰ ਰੇਟ ਹੈ ਉਹਦਾ ਡਬਲ, 12% ਨਾ ਸੋਲੇਸ਼ਨ, ਉਹ ਜਿਹੜਾ ਉਜਾੜਾ ਭੱਤਾ ਤੇ ਉਹ 12% ਨਾ। So it means suppose ਅੱਜ ਕਲੈਕਟਰ ਰੇਟ 10 ਲੱਖ ਰੁਪਏ ਹੈ, ਤਾਂ then double means 20 lakhs plus 12%, 12% of 20 lakhs, no, 10 lakh the 12%. So that will be ਉਜਾੜਾ ਭੱਤਾ। ਸੋ ਜਿਹੜੀ ਓਰੀਜਨਲ ਸੇਲ ਵੈਲਿਊ ਹੈ ਜਾਂ ਜੋ ਤੁਹਾਡਾ ਓਰੀਜਨਲ ਹੈਗਾ, ਉਹਦਾ 10% ਹੈ, 12%। ਸੋ ਮਤਲਬ ਉਜਾੜਾ ਭੱਤਾ ਜਾਂ ਕਿਸੇ ਦਾ ਟਿਊਬ।